ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਜਿਹਦੀ ਜ਼ੁਬਾਨ ਉੱਤੇ ਵੀ ਗੁਰੂ ਰਾਮਦਾਸ ਆ ਜਾਏ, ਕਹਿੰਦੇ ਮਹਾਰਾਜ ਉਹਦੇ ਘਰ ਵਿੱਚੋਂ ਤਾਂ ਦੁੱਖ ਦਲਿੱਦਰ ਦੂਰ ਹੋ ਜਾਂਦੇ। ਘਰ ਵਿੱਚ ਤੁਰਦਿਆਂ ਫਿਰਦਿਆਂ ਹੇ ਗੁਰੂ ਰਾਮਦਾਸ ਮਹਾਰਾਜ, ਕੋਈ ਤੁਹਾਨੂੰ ਜਪੇ ਰਸਨਾ ਤੋਂ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਉਹਦੇ ਘਰ ਵਿੱਚੋਂ ਦੁੱਖ ਤੇ ਦਲਿੱਦਰ ਮਿਟ ਜਾਂਦੇ ਨੇ। ਤੇ ਜੇ ਕੋਈ ਕਰਮਾਂ ਵਿੱਚ 24 ਘੰਟੇ ਕਿਰਤ ਕਰਮ ਕਰਦਿਆਂ ਗੁਰੂ ਰਾਮਦਾਸ ਸਾਹਿਬ ਨੂੰ ਯਾਦ ਰੱਖੇ, ਕਹਿੰਦੇ ਉਹਦੇ ਤਾਂ ਆਲੇ ਦੁਆਲੇ ਰਿੱਧ ਸਿੱਧ, ਉਹ ਤਾਂ ਪਾਰਸ ਦੀ ਨਿਆਈ ਗੁਰੂ ਰਾਮਦਾਸ ਉਸ ਲੋਹੇ ਵਰਗੇ ਮਨੂਰ ਵਿਕਾਰ ਜੀਵਨ ਵਾਲੇ ਨੂੰ ਵੀ ਉੱਚਾ ਜੀਵਨ ਵਾਲਾ ਬਣਾ ਦੇਗਾ। ਤਾਂ ਭੱਟ ਸਾਹਿਬ ਮਨ ਬਚਨ ਕਹੇ, ਤੁਹਾਨੂੰ ਯਾਦ ਹੋਵੇ ਤਾਂ ਪੜ੍ਹਿਓ। ਵਾਚਾ ਕਰ ਸਿਮਰੰਤ ਤੁਝੈ, ਤਿਨ ਦੁਖ ਦਰਿਦਰ ਮਿਟਿਓ ਜੋ ਖਿਣੰ। ਕਰਮ ਕਰ ਤੋਇ ਦਰਸ ਪਰਸ ਪਾਰਸ ਸਰ, ਵਲ ਭੱਟ।